Waheguru ji ਕਾ khalsa, waheguru ji ਕੀ ਫਤਿਹ। ਸਾਰੀ ਦੁਨੀਆ ਵਿੱਚ ਸਾਰੀ ਦੁਨੀਆ ਵਿੱਚ ਸਿੱਖਾਂ ਦੇ ਬਹਾਦੁਰੀਆਂ ਦੇ ਕਿੱਸੇ ਪ੍ਰਚਲਿਤ ਨੇ। ਪਿੱਛੇ ਇੱਕ ਫਿਲਮ ਵੀ ਆਈ ਸੀ ਸਾਰਾਗੜ੍ਹੀ ਤੇ। ਹਾਂਜੀ, ਉਹ ਫਿਲਮ ਹੀ ਨਹੀਂ, ਉਹ ਤਾਂ ਸੱਚਾਈ ਆ। ਲੋਕਾਂ ਤੱਕ ਸੱਚਾਈ ਪਹੁੰਚਾਈ ਗਈ। ਵੈਸੇ ਵੀ ਸਾਡੀ ਕੌਮ ਜਿਹੜੀ ਆ ਦਲੇਰਾਂ ਦੀ ਹੈਗੀ, ਬਹਾਦਰ ਹੈਗੇ ਆ। ਸਾਡੇ ਕੌਮ 'ਚ, ਸਾਡੇ ਕੌਮ ਦਾ ਇੱਕ ਇੱਕ ਸਿੱਖ ਸਹੀ ਮਾਇਨੇ ਵਿੱਚ ਬਹਾਦਰ ਹੈਗਾ। ਹਾਂਜੀ, ਅਸੀਂ ਲੜਨ ਨੂੰ, ਯਾਨੀ ਲੜਾਈ ਕਰਨ ਨੂੰ, ਜੰਗ ਵਿੱਚ ਹਮੇਸ਼ਾ ਹੀ ਤਿਆਰ ਬਰ ਤਿਆਰ ਰਹਿੰਦੇ। ਫੌਜ ਵਿੱਚ ਸਾਡੀ ਸਿੱਖ ਰੈਜੀਮੈਂਟ ਭਾਰਤ ਦੀ ਸਭ ਤੋਂ ਮਸ਼ਹੂਰ ਰੈਜੀਮੈਂਟ ਹੈਗੀ, ਸਭ ਤੋਂ ਜ਼ਿਆਦਾ ਡੈਕੋਰੇਟਡ ਰੈਜੀਮੈਂਟ ਆ ਸਿੱਖ ਰੈਜੀਮੈਂਟ। ਹਾਂਜੀ, ਤੇ ਸਾਨੂੰ ਲੜਨ ਤੋਂ ਡਰ ਨਹੀਂ ਲੱਗਦਾ, ਕਿਉਂਕਿ ਸਾਨੂੰ ਮਰਨ ਤੋਂ ਡਰ ਨਹੀਂ ਲੱਗਦਾ। ਜੰਮਣਾ ਮਰਨਾ ਹੁਕਮ ਹੈ, ਅਸੀਂ ਇਹ ਗੱਲ ਤਾਂ ਗੁਰੂ ਤੋਂ ਸਿੱਖ ਲਈ ਹੈ। ਦੁਨੀਆ ਭਰ 'ਚ ਸਾਡੀ ਕੌਮ ਮਸ਼ਹੂਰ ਹੈਗੀ ਹੈ ਸਾਡੀ ਦਲੇਰੀ ਲਈ, ਪਰ ਸਾਡੀ ਕੌਮ ਦਾ ਗਿਆਨ, ਸਪਿਰਿਚੁਅਲਿਜ਼ਮ ਮਸ਼ਹੂਰ ਹੈਗਾ ਹੈ? ਦੱਸੋ, ਕੀ ਅਸੀਂ ਸਿੱਖ ਨੁਮਾਇੰਦਗੀ ਕਰ ਸਕਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ? ਕਿ ਹਰ ਸਿੱਖ ਗੱਲ ਕਰ ਸਕਦਾ ਹੈ ਗੁਰੂ ਨਾਨਕ ਦੀ? ਕਿ ਹਰ ਸਿੱਖ ਗੁਰੂ ਨਾਨਕ ਦੇ ਫਲਸਫੇ ਦੀ, ਸਿੱਖੀ ਦੀ, ਸਿੱਖ ਫਿਲਾਸਫੀ ਦੀ ਗੱਲ ਕਰ ਸਕਦਾ ਹੈ? ਦੁਨੀਆ ਵਿੱਚ ਅਸੀਂ ਬ੍ਰਾਂਡ ਐਂਬੈਸਡਰ ਹੈਗੇ ਆ ਸਿੱਖੀ ਦੇ। ਅਸੀਂ ਸਿੱਖ ਲੜਾਈ ਝਗੜਾ ਯਾਨੀ ਦਲੇਰੀ ਉਹਦੇ ਤਾਂ ਹੈ ਸਾਡੀ। ਅਸੀਂ ਮਜ਼ਲੂਮਾਂ ਦੀ ਰੱਖਿਆ ਵੀ ਕਰ ਲੈਂਦੇ ਹਾਂ। ਹਾਂਜੀ, ਅਸੀਂ ਲੰਗਰ ਵੀ ਲਗਾ ਲੈਂਦੇ ਹਾਂ, ਭੁੱਖਿਆਂ ਨੂੰ ਰੋਟੀ ਵੀ ਖਵਾਉਂਦੇ ਹਾਂ। ਜੀ, ਇਹ ਸਾਡਾ ਹਿੱਸਾ ਹੈਗਾ ਆ, ਸਾਡਾ ਵਿਰਸਾ ਹੈਗਾ ਆ। ਅਸੀਂ ਇਹ ਕਰਦੇ ਹਾਂ ਤੇ ਜਜ਼ਬੇ ਨਾਲ ਕਰਦੇ ਹਾਂ। ਪਰ ਕੀ ਜਿਹੜੇ ਲੰਗਰ ਵਰਤਾ ਰਹੇ ਨੇ ਸਾਰੇ ਸੇਵਾਦਾਰ ਪੰਜ, ਦਸ, ਅੱਠ ਕਿਸੇ ਵੀ ਇੱਕ ਗੁਰਦੁਆਰੇ ਦੇ ਬਿਠਾ ਲਓ, ਕੀ ਉਹਨਾਂ ਕੋਲ ਸਿੱਖੀ ਦਾ ਗਿਆਨ ਹੈਗਾ ਆ? ਗੁਰਬਾਣੀ ਦੀ ਸਮਝ ਹੈਗੀ ਆ? ਉਹ ਫਿਲਾਸਫੀ ਨੂੰ ਸਮਝਦੇ ਆ ਗੁਰੂ ਨਾਨਕ ਦੀ? We are the brand ambassadors. ਪੂਰੀ ਦੁਨੀਆ 'ਚ ਅਸੀਂ ਸਿੱਖੀ ਦੇ ਬ੍ਰਾਂਡ ਐਂਬੈਸਡਰ ਹੈਗਾ। ਗੁਰੂ ਨਾਨਕ ਦੀ ਇਸ ਕਾਰਪੋਰੇਟ ਕੰਪਨੀ ਦੇ ਅਸੀਂ ਬ੍ਰਾਂਡ ਐਂਬੈਸਡਰ ਹੈਗੇ ਆ। ਅਸੀਂ ਮਾਰਕੀਟਿੰਗ ਸੇਲਸ ਵਾਲੇ ਹੈਗੇ ਆ। ਅਸੀਂ ਕੀ ਮਾਰਕੀਟਿੰਗ ਕਰ ਪਾਉਂਦੇ ਆ?
ਅਸੀਂ ਨਹੀਂ ਕਰ ਪਾਉਂਦੇ ਆ। ਤੁਸੀਂ ਦੇਖ ਰਹੇ ਹੋਗੇ, ਮੈਂ ਜਿਹੜੀ ਕਿਰਪਾਨ ਪਾਈ ਆ, ਇਹ ਬਾਹਰ ਰੱਖਦਾ ਮੈਂ। ਬੰਬੇ 'ਚ ਵੀ, ਇਸ ਸ਼ਹਿਰ 'ਚ ਵੀ ਮੈਂ ਰਹਿੰਦਾ ਆ ਤੇ ਕਿਰਪਾਨ ਮੈਂ ਬਾਹਰੋਂ ਹੀ ਪਾਈ ਹੈ। ਕਈ ਲੋਕਾਂ ਨੇ ਮੈਨੂੰ ਸ਼ੁਰੂ ਸ਼ੁਰੂ 'ਚ ਕਿਹਾ ਕਿ ਕਿਉਂ ਪਾਈ ਜਾ ਰਹੀ ਹੈ ਬਾਹਰ ਕਿਰਪਾਨ, ਅੰਦਰ ਪਾਓ। ਪਰ ਮੇਰਾ ਬੈਕਗ੍ਰਾਉਂਡ ਮੈਂ ਮਾਰਕੀਟਿੰਗ 'ਚ ਰਿਹਾ ਹੈ ਤੇ ਮੈਨੂੰ ਮਾਰਕੀਟਿੰਗ ਪਤਾ ਹੈ ਤੇ ਮੈਂ ਸਾਰਿਆਂ ਨੂੰ ਕਹਿੰਦਾ ਆ, ਮੈਂ ਤਾਂ ਸਿੱਖੀ ਦੀ ਮਾਰਕੀਟਿੰਗ ਕਰ ਰਿਹਾ। ਹਾਂਜੀ, ਸਿੱਖਾਂ ਨੂੰ ਪਤਾ ਹੀ ਨਹੀਂ ਸਿੱਖ ਕਿਰਪਾਨ ਪਾ ਰਹੇ ਨੇ, ਅੰਦਰ ਪਾਉਂਦੇ ਨੇ। ਉਹਨਾਂ ਨੂੰ ਲੱਗਦਾ ਆ ਉਹਨਾਂ ਦੇ ਕੱਪੜਿਆਂ ਤੇ ਉਹ ਸੂਟ ਨਹੀਂ ਕਰਦੇ। ਕਈ ਕੱਪੜੇ ਹੁੰਦੇ ਆ, ਹਾਂਜੀ, ਜਿਹਦੇ 'ਚ ਕਿਰਪਾਨ ਅੰਦਰ ਪਾ ਲਈ ਜਾਂਦੀ ਹੈ, ਕੋਈ ਗੱਲ ਨਹੀਂ, ਮੇਰਾ ਉਹਨਾਂ ਨਾਲ ਕੋਈ ਦੋ ਰਾਏ ਨਹੀਂ ਹੈ, ਠੀਕ ਹੈ। ਉਹਨਾਂ ਨੂੰ ਜੋ ਸੂਟੇਬਲ ਕੰਫਰਟੇਬਲ ਲੱਗਦਾ ਆ ਉਹ ਜ਼ਰੂਰ ਕਰਨ, ਪਰ ਕਿਰਪਾਨ ਬਾਹਰ ਪਾਉਣ ਨੂੰ, ਜੇ ਕਿਰਪਾਨ ਪਾਈ ਹੋਵੇ ਬਾਹਰ ਤੇ ਲੋਕਾਂ ਤੱਕ ਸੁਨੇਹਾ ਪਹੁੰਚਦਾ ਆ ਸਿੱਖ ਤਿਆਰ ਬਰ ਤਿਆਰ ਕਿੱਦਾਂ ਹੁੰਦਾ ਆ, ਸਿੱਖ ਕਿੱਦਾਂ ਦਿਸਦਾ ਆ, ਉਹਦੀ ਪੁਸ਼ਾਕ ਕੀ ਹੁੰਦੀ ਆ। ਸਾਨੂੰ ਤਾਂ ਸ਼ਹਿਨਸ਼ਾਹ ਬਣਾਇਆ ਗੁਰੂ ਸਾਹਿਬ ਨੇ, ਸਾਡੇ ਕੋਲ ਤਾਜ ਵੀ ਹੈਗਾ ਆ, ਸ਼ਸਤਰ ਵੀ ਹੈਗੇ ਆ, ਸਾਡਾ ਡੀਲ ਡੋਲ ਵੀ ਉਦਾਂ ਦਾ ਹੈਗਾ ਆ, ਤੇ ਸਾਨੂੰ ਦੇਖ ਕੇ we are prince, we are emperors, we are singh, we are lions, we are kings. Yes, ਅਸੀਂ ਰਾਜੇ ਸ਼ਹਿਨਸ਼ਾਹ ਹੈਗੇ ਆ, ਪਰ ਅਸੀਂ ਆਪਣੀ ਰਾਜਸ਼ਾਹੀ ਛੁਪਾਉਂਦੇ ਹਾਂ। ਯਾਨੀ ਨਵੀਂ ਗੱਡੀ ਆ ਜਾਏ ਅਸੀਂ ਦਿਖਾਉਂਦੇ ਹਾਂ, ਨਵੇਂ ਕੱਪੜੇ ਅਸੀਂ ਦਿਖਾਉਂਦੇ ਹਾਂ, ਪਰ ਸਿੱਖੀ ਨੂੰ ਦਿਖਾਉਣ ਲਈ ਅਸੀਂ ਸ਼ਰਮਾਉਂਦੇ ਹਾਂ। ਕਿਉਂ? ਇਹੀ ਗੱਲ ਹੈ, ਅਸੀਂ ਸਪਿਰਿਚੁਅਲਿਜ਼ਮ, ਜੋ ਸਿੱਖੀ ਦੀ ਸਪਿਰਿਚੁਅਲਿਜ਼ਮ ਹੈਗੀ ਆ, ਉਹ ਦਿਖਾ ਨਹੀਂ ਪਾ ਰਹੇ। ਮੇਰਾ ਕਹਿਣ ਦਾ ਭਾਵ ਇਹ ਨਹੀਂ ਸੀਗਾ ਕਿ ਕਿਰਪਾਨ ਜਿਹੜੀ ਆ ਸਪਿਰਿਚੁਅਲਿਜ਼ਮ ਦਾ ਹਿੱਸਾ ਨਹੀਂ ਹੈ, ਕਿਰਪਾਨ ਵੀ ਸਪਿਰਿਚੁਅਲਿਜ਼ਮ ਦਾ ਹਿੱਸਾ ਹੈ। ਇਹ ਪ੍ਰਸ਼ਨ ਪੈਦਾ ਕਰਦੀ ਆ ਲੋਕ ਜਿਹੜੇ ਮੈਨੂੰ ਦੇਖਦੇ ਆ, ਪਹਿਲੀ ਵਾਰੀ ਮਿਲਦੇ ਆ, ਕਿ ਤੁਸੀਂ ਇਹ ਕਿਰਪਾਨ ਪਾਈ ਆ, what does it signify? That is where I get an opportunity. ਉੱਥੇ ਮੈਨੂੰ ਇੱਕ ਚਾਂਸ ਮਿਲਦਾ ਆ ਸਿੱਖੀ ਬਾਰੇ ਗੱਲ ਕਰਨ ਦਾ। ਹਾਂਜੀ, ਕੁਐਸਚਨ ਪੈਦਾ ਜਦ ਹੁੰਦੇ ਆ ਤਾਂ ਤੁਸੀਂ ਉਸ ਕੁਐਸਚਨ ਨੂੰ ਜਵਾਬ ਦੇ ਸਕਦੇ ਹੋ। ਮੈਨੂੰ ਇੱਕ ਵਾਰੀ ਕਿਹਾ ਕਿ ਬਈ ਦੂਜੇ ਧਰਮਾਂ ਵਿੱਚ ਵੱਖ-ਵੱਖ ਤਰੀਕੇ ਨਾਲ ਸ੍ਰਿਸ਼ਟੀ ਦੀ ਰਚਨਾ ਸ਼ੁਰੂਆਤ ਕਿੱਦਾਂ ਹੋਈ ਉਹ ਦੱਸਦੇ ਆ, ਤਾਂ ਕੀ ਸਿੱਖ ਧਰਮ 'ਚ ਵੀ ਦੱਸਦੇ ਆ? ਮੈਂ ਕਿਹਾ ਵਾਹ, ਮੈਂ ਕਿਹਾ ਤੂੰ ਪਹਿਲਾ ਬੰਦਾ ਹੈ ਜਿਹਨੇ ਇਹ ਸਵਾਲ ਕੀਤਾ। ਦੂਜੇ ਧਰਮਾਂ 'ਚ, ਇੱਕ ਧਰਮ 'ਚ ਦੱਸਿਆ ਜਾਂਦਾ ਆ ਕਿ ਬ੍ਰਹਮਾ ਦੇ ਮੂੰਹ 'ਚੋਂ, ਉਹਦੀ ਬਾਹਾਂ ਤੋਂ ਅਲੱਗ-ਅਲੱਗ ਲੋਕਾਂ ਦੀ ਪੈਦਾਇਸ਼ ਹੋਈ, ਉਹਦਾ ਪੁੱਤਰ ਮਨੂ, ਉਹਦੇ ਤੋਂ ਇਨਸਾਨੀਅਤ ਸ਼ੁਰੂ ਹੋਈ, ਮਾਨਵਤਾ ਯਾਨੀ ਮਨੁੱਖੀ ਸਰੀਰ ਸ਼ੁਰੂ ਹੋਏ।
ਕਈ ਇੱਕ ਹੋਰ ਮਤ ਹੈਗਾ ਜਿਹੜਾ ਕਿ ਐਡਮ ਔਰ ਈਵ ਉਹਨਾਂ ਨੂੰ ਮੰਨਦਾ ਆ, ਤੇ ਇੱਕ ਹੋਰ ਹੈਗਾ ਜਿਹਦਾ ਆਦਮ ਔਰ ਹਵਾ ਨੂੰ ਮੰਨਦਾ ਆ। ਤੇ ਡਾਰਵਿਨ ਕਰਕੇ ਇੱਕ ਰਿਸਰਚਰ ਸੀਗਾ, ਉਹਨੇ ਕਿਹਾ ਅਸੀਂ ਬਾਂਦਰਾਂ ਤੋਂ ਆਏ ਹਾਂ, ਬਾਂਦਰ ਸੀਗੇ ਅਸੀਂ। ਇਹ ਕੋਈ ਵੀ ਗਲਤ ਨਹੀਂ ਬੋਲ ਰਿਹਾ, ਪਰ ਜਿੱਦਾਂ ਗੁਰੂ ਸਾਹਿਬ ਕਹਿੰਦੇ ਆ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੱਦਾਂ ਜਿੱਦਾਂ ਦੀ ਜਿਹੜੀ ਬੁੱਧੀ ਆ, ਜਿਹਨੇ ਜਿਹਨਾਂ ਦੀ ਬੁੱਧੀ ਦੀ ਲਿਮਿਟ ਜਿੰਨੀ ਆ, ਉੱਥੇ ਤੱਕ ਹੀ ਗੱਲ ਕਰ ਸਕਦੇ ਆ। ਪਰ ਜਦ ਗੁਰੂ ਸਾਹਿਬ ਕਹਿ ਰਹੇ ਨੇ ਕਿ ਸੰਸਾਰ ਦੀ ਰਚਨਾ ਉਹ ਟਾਈਮ ਸ਼ੁਰੂ ਹੋਈ ਸੀ ਜਦ ਕੁਝ ਵੀ ਨਹੀਂ ਸੀਗਾ, ਹਨੇਰਾ। Waheguru ji ਕਾ khalsa, waheguru ਜੀ ਕੀ ਫਤਿਹ।